ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। purvanchalnama punjabi channel ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ ਹਾਂ ਦਲਜੀਤ ਸਿੰਘ ਅਤੇ ਤੁਸੀਂ ਵੇਖ ਰਹੇ ਹੋ ਮਤਲਬ ਦੀ ਗੱਲ। ਗਾਜ਼ੀਪੁਰ ਵਿੱਚ ਅਫਜ਼ਲ ਦੀ ਖੇਡ ਯੋਜਨਾ ਢਹਿ ਗਈ। ਮਾਫੀਆ ਮੁਖਤਾਰ ਅੰਸਾਰੀ ਦੀ ਮੌਤ ਤੋਂ ਬਾਅਦ ਗਾਜ਼ੀਪੁਰ ਸੰਸਦੀ ਖੇਤਰ ਅਚਾਨਕ ਸੁਰਖੀਆਂ 'ਚ ਆ ਗਿਆ ਹੈ। ਇੱਥੋਂ ਭਾਜਪਾ ਦੇ ਪਾਰਸਨਾਥ ਰਾਏ ਚੋਣ ਮੈਦਾਨ ਵਿੱਚ ਹਨ, ਜਦਕਿ ਉਹਨਾਂ ਦੇ ਸਾਹਮਣੇ ਭਾਰਤ ਗਠਜੋੜ ਵੱਲੋਂ ਸਪਾ ਉਮੀਦਵਾਰ ਅਫਜ਼ਲ ਅੰਸਾਰੀ ਹਨ। ਅਫਜ਼ਲ ਮੁਖਤਾਰ ਅੰਸਾਰੀ ਦਾ ਵੱਡਾ ਭਰਾ ਹੈ ਅਤੇ ਗਾਜ਼ੀਪੁਰ ਤੋਂ ਸੰਸਦ ਮੈਂਬਰ ਹੈ। ਉਮੀਦਵਾਰ ਵਜੋਂ ਨਾਮਜ਼ਦਗੀ ਦਾਖਲ ਕਰਨ ਸਮੇਂ ਅਫਜ਼ਲ ਅੰਸਾਰੀ ਨੇ ਆਪਣੀ ਵੱਡੀ ਧੀ ਨੁਸਰਤ ਅੰਸਾਰੀ ਨੇ ਵੀ ਨਾਮਜ਼ਦਗੀ ਦਾਖਲ ਕੀਤੀ ਸੀ, ਕਿਉਂਕਿ ਉਹ ਜਾਣਦਾ ਹੈ ਕਿ ਜੇਕਰ ਅਦਾਲਤ 'ਚ ਚੱਲ ਰਹੇ ਉਹਨਾਂ ਦੇ ਮਾਮਲੇ 'ਚ ਕੋਈ ਸਜ਼ਾ ਹੁੰਦੀ ਹੈ ਤਾਂ ਅਜਿਹੇ 'ਚ ਉਹਨਾਂ ਦੀ ਬੇਟੀ ਸਪਾ ਉਮੀਦਵਾਰ ਦੇ ਰੂਪ 'ਚ ਮੈਦਾਨ 'ਚ ਉਤਰੇਗੀ। ਪਰ ਨੁਸਰਤ ਦੀ ਨਾਮਜ਼ਦਗੀ ਰੱਦ ਹੋਣ ਕਾਰਨ ਅਫਜ਼ਲ ਦਾ ਸਾਰਾ ਪਲਾਨ ਬਰਬਾਦ ਹੋ ਗਿਆ। समाजवादी पार्टी ਨੇ गाजीपुर संसदीय सीट ਤੋਂ ਅਧਿਕਾਰਿਕ ਪਾਰਟੀ ਉਮੀਦਵਾਰ ਵਜੋਂ ਅਫਜ਼ਲ ਅਤੇ ਨੁਸਰਤ ਦੋਵਾਂ ਨੂੰ फार्म एबी ਜਾਰੀ ਕੀਤਾ ਸੀ। ਪਰ ਚੋਣ ਨਿਯਮਾਂ ਅਨੁਸਾਰ ਜੇਕਰ ਪਾਰਟੀ ਦੇ ਅਧਿਕਾਰਿਕ ਉਮੀਦਵਾਰ ਦੀ ਨਾਮਜ਼ਦਗੀ ਸਹੀ ਪਾਈ ਜਾਂਦੀ ਹੈ ਤਾਂ ਡਮੀ ਜਾਂ ਬਦਲਵੇਂ ਉਮੀਦਵਾਰ ਦੀ ਉਮੀਦਵਾਰੀ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ। ਇੱਥੇ ਨੁਸਰਤ ਨੇ ਬਦਲਵੇਂ ਉਮੀਦਵਾਰ ਵਜੋਂ ਨਾਮਜ਼ਦਗੀ ਦਾਖਲ ਕੀਤੀ ਸੀ, ਇਸ ਲਈ ਜਦੋਂ ਅਫਜ਼ਲ ਦੀ ਨਾਮਜ਼ਦਗੀ ਢੁਕਵੀਂ ਪਾਈ ਗਈ ਤਾਂ ਨੁਸਰਤ ਦੀ ਨਾਮਜ਼ਦਗੀ ਰੱਦ ਕਰ ਦਿੱਤੀ ਗਈ। ਕਿਉਂਕਿ ਨੁਸਰਤ ਨੇ ਵੀ ਆਜ਼ਾਦ ਉਮੀਦਵਾਰ ਵਜੋਂ ਨਾਮਜ਼ਦਗੀ ਦਾਖਲ ਕੀਤੀ ਸੀ, ਇਸ ਲਈ ਉਹ ਹੁਣ ਆਜ਼ਾਦ ਉਮੀਦਵਾਰ ਹੀ ਰਹੇਗੀ। ਕਿਉਂਕਿ ਅਫਜ਼ਲ ਅੰਸਾਰੀ ਤੇ ਗੈਂਗਸਟਰ ਦਾ ਕੇਸ ਅਦਾਲਤ 'ਚ ਵਿਚਾਰਾਧੀਨ ਹੈ ਅਤੇ ਕਰੀਬ ਤਾਰੀਖ ਵੀਹ ਮਈ ਹੈ। ਅਜਿਹੇ 'ਚ ਜੇਕਰ ਅਦਾਲਤ ਅਫਜ਼ਲ ਦੇ ਹੱਕ 'ਚ ਫੈਸਲਾ ਦਿੰਦੀ ਹੈ ਤਾਂ ਅਫਜ਼ਲ ਸਪਾ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ, ਪਰ ਜੇਕਰ ਮਾਮਲਾ ਅਫਜ਼ਲ ਦੇ ਖਿਲਾਫ ਹੋ ਗਿਆ ਤਾਂ ਅਫਜ਼ਲ ਚੋਣ ਤੋਂ ਵਾਂਝਾ ਹੋ ਜਾਵੇਗਾ, ਕਿਉਂਕਿ ਅਫਜ਼ਲ ਨੂੰ ਗੈਂਗਸਟਰ ਮਾਮਲੇ ਵਿੱਚ ਹੇਠਲੀ ਅਦਾਲਤ ਨੇ ਚਾਰ ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਨੂੰ ਅਫਜ਼ਲ ਨੇ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਸੀ। ਅਦਾਲਤ ਨੇ ਹਾਈ ਕੋਰਟ ਨੂੰ ਇਸ ਮਾਮਲੇ ਨੂੰ ਤੀਹ ਜੂਨ ਤੋਂ ਪਹਿਲਾਂ ਨਿਪਟਾਉਣ ਦੇ ਹੁਕਮ ਦਿੱਤੇ ਸਨ। ਇਸ ਕਾਰਨ ਦੋ ਮਈ, ਤੇਰਾਂ ਮਈ ਅਤੇ ਹੁਣ ਵੀਹ ਮਈ ਨੂੰ ਤਾਰੀਖਾਂ ਪੈ ਗਈਆਂ ਹਨ। ਕਾਨੂੰਨ ਦੇ ਤਹਿਤ ਜੇਕਰ ਅਦਾਲਤ ਵੱਲੋਂ ਦੋਸ਼ੀ ਨੂੰ ਦੋ ਸਾਲ ਤੋਂ ਵੱਧ ਦੀ ਸਜ਼ਾ ਸੁਣਾਈ ਜਾਂਦੀ ਹੈ ਤਾਂ ਉਸ ਨੂੰ ਛੇ ਸਾਲ ਤੱਕ ਚੋਣ ਲੜਨ ਦੀ ਇਜਾਜ਼ਤ ਨਹੀਂ ਹੁੰਦੀ। ਸਿਆਸੀ ਮਾਹਿਰਾਂ ਦਾ ਮੰਨਣਾ ਹੈ ਕਿ ਹਾਲਾਤਾਂ ਨੂੰ ਦੇਖਦਿਆਂ ਅਫਜ਼ਲ ਨੇ ਆਪਣੀ ਧੀ ਨੁਸਰਤ ਨੂੰ ਸਿਆਸਤ ਵਿੱਚ ਉਤਾਰਨ ਲਈ ਗਿਣੀ ਮਿੱਥੀ ਚਾਲ ਚਲੀ ਸੀ। ਉਹ ਚਾਹੁੰਦੇ ਸਨ ਕਿ ਵੱਡੇ ਭਰਾ ਸਿਬਗਤੁੱਲਾ ਅੰਸਾਰੀ ਨੇ ਆਪਣੇ ਸਿਆਸੀ ਵਿਰਾਸਤ ਉਹਨਾਂ ਦੇ ਪੁੱਤਰ ਸੁਹੇਬ ਅੰਸਾਰੀ ਨੂੰ ਸੌਂਪ ਦਿੱਤੀ ਹੈ, ਜੋ ਮੁਹੰਮਦਾਬਾਦ ਤੋਂ ਸਪਾ ਵਿਧਾਇਕ ਹਨ। ਮੁਖਤਾਰ ਅੰਸਾਰੀ ਦੇ ਬੇਟੇ ਅੱਬਾਸ ਅੰਸਾਰੀ ਵੀ ਮਊ ਤੋਂ ਸੁਭਾਸਪਾ ਵਿਧਾਇਕ ਹਨ। ਅਜਿਹੇ 'ਚ ਉਹਨਾਂ ਨੂੰ ਆਪਣੀਆਂ ਤਿੰਨ ਬੇਟੀਆਂ 'ਚੋਂ ਵੱਡੀ ਬੇਟੀ ਨੁਸਰਤ ਅੰਸਾਰੀ ਨੂੰ ਆਪਣਾ ਸਿਆਸੀ ਵਾਰਸ ਬਣਾਉਣਾ ਚਾਹੀਦਾ ਹੈ, ਪਰ ਨਿਯਮਾਂ ਤੇ ਹਾਲਾਤਾਂ ਦੇ ਉਸ ਦੀ ਯੋਜਨਾ ਨੂੰ ਵਿਗਾੜ ਦਿੱਤਾ। ਅੱਜ ਦੇ ਪ੍ਰੋਗਰਾਮ ਵਿੱਚ ਬਸ ਇਤਨਾ ਹੀ। ਅਗਲੇ ਹਫਤੇ ਫਿਰ ਮਿਲਾਂਗੇ। ਤਦ ਤੱਕ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ।